ਪੰਜਾਬੀ ਵਲੌਗਸ ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਦੇਖੋ ਜੀ, ਭਿੰਡੀ ਦਾ ਜਿਹੜੀ ਆਪਾਂ ਬਾਰੇ ਲਾਈ ਸੀ ਬਹੁਤ ਸੋਹਣੀ ਹੋ ਗਈ ਤੇ ਇਹਦੇ ਵਿੱਚ ਗਵਾਰਾ ਤੇ ਚੌਲਾ ਲਾਤਾ ਉਧਰ ਵੀ ਸਾਰੇ ਵਧੀਆ ਹੋ ਗਏ।
ਗਵਾਰਾ ਵਿੱਚ ਹਰਾ ਵੀ ਹੋਇਆ ਹੋਇਆ।
ਹਾਂਜੀ ਹਾਂ, ਤੇ ਸਾਰੀ ਬਹੁਤ ਜ਼ਿਆਦਾ ਵਧੀਆ ਹੋ ਗਈ। ਆਹ ਕੁਛ ਲੈਣਾ ਜੀ ਮਾਰ ਕੇ ਆ ਲਾਤਾ, ਉਧਰ ਵਧੀਆ ਮਿਰਚਾਂ ਤੇ ਸਾਗ ਹੋਇਆ ਪਿਆ। ਹਾਂ ਹਾਂ, ਜਸਨੀਤ ਤਾਂ ਖੇਡਦੀ ਹੁੰਦੀ ਆ ਇਹਨਾਂ ਨਾਲ ਬਹੁਤ ਘੰਟਾ ਇਹ।
ਇਹ ਹੈ ਨਾ ਬਾਹਲੀ ਛੋਟੀ ਆ ਇਹ, ਵੱਡੀ ਤਾਂ ਹਜੇ ਭੋਲੀ।
ਹਾਂਜੀ, ਲਓ ਜੀ, ਆਪਾਂ ਹੁਣ ਜਿਹੜੀਆਂ ਮਿਰਚਾਂ ਨੇ ਉਹ ਤੋੜ ਲਈਏ ਤੇ ਬਾਹਰੋਂ ਸਾਰੀਆਂ ਮਿਰਚਾਂ ਲੈ ਜਾਂਦੇ ਆ। ਇੱਕ ਅੱਧੇ ਦਿਨ ਚ ਆਹ ਸਾਗ ਬਣਾਵਾਂਗੇ।
ਖਾਸੀਆਂ ਨੇ ਉਹਦੇ ਵਿੱਚ, ਖਾਸੀਆਂ ਨੇ ਉਹਦੇ ਵਿੱਚ।
ਹਾਂ ਹਾਂ,
ਸਾਗ ਆਹ ਵਧੀਆ ਹੋ ਗਿਆ ਯਾਰ।
ਅੰਦਰ ਵੀ ਹੋਈ ਪਈਆਂ ਨੇ, ਫਿਰ ਨਾਲ ਹੁੰਦੇ ਤੋੜ ਲੈਣੇ ਜਿੰਨੀਆਂ ਕੁ ਉਹ ਹੁੰਦੀਆਂ ਨੇ।
ਹਾਂ ਹਾਂ, ਇੱਕ ਆ ਗੰਨੇ ਦਾ ਰਸ ਕਢਾ ਕੇ ਲਿਆਈਏ ਇੱਕ ਦਿਨ, ਹਨਾ।
ਇਹ ਵਧੀਆ ਉਹ ਆ। ਲਓ ਜੀ, ਮਿਰਚਾਂ ਤੋੜ ਲਿਆਂਦੀ ਆ, ਉਧਰੋਂ ਆ ਗਏ ਹਨਾ। ਆ ਕੇ ਇੱਕ ਅੱਧਾ ਹੋਰ ਵੀ ਕੰਮ ਕਰ ਲਿਆ ਤੇ ਕੱਪੜੇ ਚੱਲ ਕੇ ਪਾਤੇ ਸੀਗੇ, ਸੁੱਕ ਗਏ। ਹੁਣ ਬਸ ਬੈੱਡ ਸੀਟਸ ਸੀਗਾ ਤੇ ਉਹ ਮਤਲਬ ਪਾਉਣੀਆਂ ਨੇ। ਹੁਣ ਮੈਂ ਆ ਕੱਪੜੇ ਕੱਢ ਲਾਂ। ਉਧਰ ਜਸਨੀਤ ਵੀ ਉੱਠ ਗਈ। ਹਾਂ, ਇਧਰੋਂ ਮੈਨੂੰ ਆਵਾਜ਼ ਆਈ ਆ ਉਹਦੀ। ਤੇ ਰਾਤ ਪਹਿਲਾਂ ਤਾਂ ਰਾਤ ਕੱਪੜੇ ਧੋਤੇ ਨੇ, ਜਿਹੜੇ ਰਾਤ ਲਾਹੇ ਸੀਗੇ ਉਹ ਹੋ ਗਏ ਹਨਾ। ਹਸਾ ਬੈੱਡ ਸੀਟ ਜਸ ਬਸ ਮੈਂ ਜਾਨੀ ਆ, ਮੈਂ ਬਾਹਰਲੇ ਕੱਪੜੇ ਦੀ ਤੈਅ ਜੀ ਤਾਂ ਹਾਂ ਲਾ ਕੇ ਲਾਉਣੀਆਂ ਨੇ, ਉਹਨੂੰ ਦੁੱਧ ਪਿਲਾ ਕੇ ਲਾਉਂਗੀ। ਹਲੇ ਰਾਤ ਵਾਲੇ ਕੱਪੜੇ ਰਹਿੰਦੇ ਨੇ। ਕੱਲ ਮੇਰੇ ਕੰਮ ਨਾ ਸ਼ਡਿਊਲ ਜਿਹਾ ਚੇਂਜ ਹੋ ਗਿਆ ਸੀ। ਆ ਜਿਹੜੇ ਰਾਤ ਧੋਤੇ ਸੀ ਉਹਨਾਂ ਦੀ ਤਾਹਾਂ ਲਾਉਣੀਆਂ ਨੇ। ਹੁਣ ਆ ਸੁੱਕਣੇ ਪਾਉ ਤੇ ਫਿਰ ਬੈੱਡ ਸ਼ੀਟਸ ਰਹਿ ਗਈ ਆ, ਫਿਰ ਕਰਦੇ ਆ ਰਸੋਈ ਦੇ ਕੰਮ। ਹੁਣ ਮੈਂ ਜਸਨੀਤ ਨੂੰ ਨਾ ਦੁੱਧ ਪਿਲਾਉਣੀ ਆ, ਉਹਦਾ ਦੁੱਧ ਗਰਮ ਕਰਕੇ ਕਰਿਆ ਤਾਂ ਪਿਆ, ਸੀਪਰ ਧੋ ਕੇ ਉਹ ਚ ਪਾ ਕੇ ਲੈ ਕੇ ਜਾਣੀ ਆ। ਸੀਪਰ ਅੱਜ ਅੰਦਰ ਹੀ ਰਹਿ ਗਈ।
ਸ਼ਾਮ ਨੂੰ ਆਈ ਫਿਰ ਛੇ ਸੱਤ ਵਜੇ।
ਲਓ ਜੀ, ਮੈਂ ਕਰ ਲਈ ਸੀ ਬਾਹਰੋਂ ਕੁਛ ਕੰਮ ਧੰਦੇ ਨਿਬੇੜ ਲਏ। ਰਵਨੀਤ ਦੀ ਡਰਾਇੰਗ ਦੇਖੋ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਕਿਹਦੀ ਪਿਕ ਬਣਾਈ ਹੈ ਇਹ?
ਇਹ ਵੈਸੇ ਹੀ ਬਣਾਤੀ।
ਤੇਰੇ ਬਾਰੇ। ਲਓ ਜੀ, ਬਾਹਰੇ ਕੰਮ ਧੰਦੇ ਕਰਕੇ ਮੈਂ ਆਈ ਸੀ ਅੰਦਰ, ਮੈਂ ਕਿਹਾ ਅੰਦਰ ਕੀ ਚੱਲਦਾ। ਸੰਦੀਪ ਲੱਗੇ ਹੋਏ ਨੇ ਤਰਬੂਜ ਖਾਣ ਤੇ ਰਵਨੀਤ ਕਰਨ ਲੱਗੀ ਹੋਈ ਆ ਡਰਾਇੰਗ। ਕੱਲ ਨੂੰ ਇਹਦਾ ਪੇਪਰ ਹੈ। ਵਿੱਚ ਦੀ ਦੇਖ ਲਓ, ਇਹਨੂੰ ਲਾ ਜਾਂਦੀ ਹੈ ਦਾ ਡਰਾਇੰਗ ਤੇ। ਦੇਖਾਂ ਕੀ ਬਣਾਇਆ ਇਹ, ਕੌਣ ਬਣਾਇਆ ਰਵਨੀਤ?
ਇਹ ਉਹੀ ਬਣਾਤੀ ਬਸ।
ਜਸਨੀਤ ਹੈ, ਜਸਨੀਤ ਹੈ।
ਰਵਨੀਤ ਹੀ ਹੈ, ਰਵਨੀਤ ਆ, ਰਵਨੀਤ ਆ। ਦੇਖੋ ਜਮਾ ਰਵਨੀਤ ਵਰਗੀ। ਰਵਨੀਤ ਨੇ ਆਪਦੀ ਆਮ ਸ਼ਕਲ ਬਣਾਈ ਆ।
Papa dai tie le le kata tu be bata tu tu te bata
ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ। ਪਹਿਲਾਂ ਫੀਡ ਵਾਲੇ ਭਾਈ ਆਏ, ਫਿਰ ਉਸ ਤੋਂ ਬਾਅਦ ਇੱਕ ਵੀਰਾ ਹੋਰ ਆਇਆ ਹਨਾ, ਉਹ ਦਵਾਈ ਤੇ ਚਿਪਸ ਲੈ ਕੇ ਗਿਆ ਤੇ ਹੁਣ ਹੋਰ ਵੀਰਿਆਂ ਨੇ ਆਉਣਾ ਤੇ ਉਹ ਵੀ ਮੈਨੂੰ ਲੱਗਦਾ ਆਉਣ ਵਾਲੇ ਨੇ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਦੁਪਹਿਰ ਦਾ ਟਾਈਮ, ਅੱਜ ਬੱਦਲ ਜਿਹੇ ਹੋਏ ਪਏ ਨੇ ਹਨਾ।
ਹਾਂਜੀ।
ਅੱਛਾ, ਤੇ ਹੁਣ ਹੋਰ ਵੀਰਾ ਭੈਣਾਂ ਨੇ ਆਉਣਾ ਸੀਗਾ। ਉਹ ਵੀਰਾ ਕਿੱਥੋਂ ਆਇਆ ਸੀ?
ਉਹ ਆਏ ਪੀਸੀ ਤੋਂ।
ਅੱਛਾ, ਲਓ ਜੀ, ਅੱਜ ਆਪਣੇ ਕੋਲੇ ਪਹੁੰਚੇ ਨੇ।
ਉਹ ਵੀ ਆਪਣੇ ਤਾਂ ਬਲੈਕ ਹੀ ਨੇ ਨਾ।
ਤੇ ਕਿੱਥੋਂ ਆਏ ਹੋ ਮੈਡਮ ਜੀ?
ਅਸੀਂ ਸਮਾਣਾ ਡਿਸਟ੍ਰਿਕਟ ਪਟਿਆਲਾ ਤੋਂ ਆਏ ਹਾਂ।
ਅੱਛਾ ਜੀ, ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਸਾਡੇ ਕੋਲ ਆ ਕੇ?
ਬਹੁਤ ਵਧੀਆ ਲੱਗਿਆ, ਤੁਸੀਂ ਬਹੁਤ ਅੱਛਾ ਸਾਨੂੰ ਗਾਈਡ ਕਰਿਆ। ਜਿਵੇਂ ਅਸੀਂ ਵੀ ਪਹਿਲੀ ਵਾਰ ਸਟਾਰਟਅਪ ਕਰਨਾ ਤੇ ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਨੂੰ ਬਹੁਤ ਅੱਛਾ ਗਾਈਡ ਕਰ ਰਹੇ ਨੇ, ਸਾਨੂੰ ਪੂਰਾ ਦੱਸ ਰਹੇ ਨੇ ਵੀ ਕਿੱਦਾਂ ਕਿੱਦਾਂ ਅਸੀਂ ਮੈਡੀਸਨ ਦੇਣੀ ਆ ਜਾਂ ਉਹਨਾਂ ਨੂੰ ਕਿੱਦਾਂ ਅਸੀਂ ਰੱਖਣਾ ਹੈ ਪੂਰੀ ਚੰਗੀ ਤਰ੍ਹਾਂ, ਤੇ ਐਨ ਬਾਅਦ 'ਚ ਵੀ ਸਾਡੇ ਨਾਲ ਵੀ ਪੂਰੀ ਤਰ੍ਹਾਂ ਕਹਿੰਦੇ ਨੇ ਵੀ ਕੰਟੈਕਟ 'ਚ ਰਹਿਣਾ। ਤੇ ਸਾਨੂੰ ਬਹੁਤ ਵਧੀਆ ਲੱਗਿਆ ਗੱਲ ਕਰਕੇ। ਹੁਣ ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਪੂਰੇ ਡਰ ਨਾਲ ਆਏ ਸੀ ਵੀ ਕੰਮ ਸ਼ੁਰੂ ਕਰ ਰਹੇ ਹਾਂ ਨਾ, ਤੇ ਹੁਣ ਸਾਨੂੰ ਇੱਦਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਤੇ ਸਾਨੂੰ ਪਤਾ ਵੀ ਸਾਡੀ ਪੂਰੀ ਸਪੋਰਟ ਕਰਨਗੇ।
ਹਾਂਜੀ, ਹਾਂ ਹਾਂ
ਦੀਦੀ ਹੈਗੇ ਨੇ, ਵੀਰਾ ਹੈਗਾ ਵਧੀਆ, ਤੇ thank you.
ਹਾਂਜੀ ਹਾਂ, welcome ਜੀ। ਤੇ ਚਲੋ ਜੀ, ਤੁਹਾਨੂੰ ਮਿਲਾਤਾ ਨਾ ਸਾਰਿਆਂ ਨੂੰ ਅੱਜ। ਤੇ ਪਹਿਲਾਂ ਵੀ ਆਏ ਸੀਗੇ, ਇੱਕ ਵੀਰਾ ਆਇਆ ਸੀਗਾ ਜਦ ਮੈਂ ਅੰਦਰ ਕੰਮ ਕਰਦੀ ਸੀਗੀ। ਤੇ ਫੀਡ ਦਾ ਹੋ ਜਾਂਦਾ ਹਨਾ, ਬਸ ਸਾਰਾ ਦਿਨ ਤੁਹਾਨੂੰ ਪਤਾ ਹੀ ਆ, ਸਿਸਟਮ ਆਪਣਾ ਚੱਲਦਾ ਰਹਿੰਦਾ। ਤੇ ਚਲੋ ਜੀ, ਦੇਖਦੇ ਹਾਂ ਹੁਣ ਇਸ ਤੋਂ ਅੱਗੇ ਦਿਨੇ ਕੀ ਸ਼ਡਿਊਲ ਆ। ਲਓ ਜੀ, ਅੱਜ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ ਸਵੇਰ ਦਾ। ਪਹਿਲਾਂ ਫੀਡ ਲਾਉਣ ਵਾਲੇ ਭਾਈ ਆ ਗਏ, ਫਿਰ ਇੱਕ ਦੋ ਵੀਰੇ ਫੀਡ ਲੈਣ ਆ ਗਏ ਹਨਾ, ਤੇ ਫਿਰ ਵੀਰੇ ਆ ਗਏ, ਫਿਰ ਇਹ ਵੀਰਾ ਤੇ ਭੈਣ ਆ ਗਏ। ਹੁਣ ਚਾਹ ਰੱਖੀ ਹੋਈ ਹੈ ਇਹਨਾਂ ਨੂੰ, ਪਾਣੀ ਵਗੈਰਾ ਮੈਂ ਪਹਿਲਾਂ ਦਿੱਤਾ ਸੀ ਤੇ ਫਿਰ ਕੁਛ ਟਾਈਮ ਗੱਲਾਂ ਕਰਨ ਲੱਗ ਗਏ। ਹੁਣ ਮੈਂ ਚਾਹ ਰੱਖੀ ਆ ਤੇ ਉਸ ਤੋਂ ਬਾਅਦ ਫਿਰ ਮੈਂ ਸਿਰ ਬਾਹੂੰ, ਕੁਛ ਟਾਈਮ ਰਿਲੈਕਸ ਹੂੰ, ਬਸ ਫਿਰ ਦੁਪਹਿਰ ਦੇ ਰੋਟੀ ਟੁੱਕ ਦੀ ਤਿਆਰੀ ਹੋ ਜੂਗੀ ਹਨਾ। ਦੇਖਦੇ ਆ ਕੀ ਖਾਣਾ ਕੀ ਬਣਾਉਣਾ, ਹਜੇ ਕੋਈ ਡਿਸਾਈਡ ਨਹੀਂ ਹੈਗਾ ਕਾਹਦੀ ਸਬਜ਼ੀ ਬਣਾਉਣੀ ਆ। ਅੱਜ ਹਜੇ ਜਸਨੀਤ ਨੂੰ ਵੀ ਨਹੀਂ ਸਕੂਲ ਲੈ ਕੇ ਜਾਇਆ ਗਿਆ ਹੈਗਾ, ਅੱਜ ਅਸੀਂ ਦੋਨੇ ਜਾਣੀ ਬਿਜ਼ੀ ਰਹੇ ਤੇ ਹੁਣ ਜਸਨੀਤ ਦਾ ਸਕੂਲ ਵੀ ਰਹਿ ਗਿਆ। ਲਓ ਜੀ, ਅੱਜ ਦੁਪਹਿਰੇ ਰਵਨੀਤ ਲੱਗੀ ਆ ਕੁਛ ਬਣਾਉਣ। ਐ ਤਾਂ ਇਹਨੇ ਮੈਨੂੰ ਵੀ ਨਹੀਂ ਦੱਸਿਆ ਵੀ ਬਣਾਉਣਾ ਕੀ ਹੈ, ਤੇ ਬਣੇ ਤੋਂ ਹੀ ਪਤਾ ਲੱਗੂਗਾ ਵੀ ਕੀ ਬਣਾਊਗੀ। ਸ਼ਾਇਦ ਟਿੱਕੀ ਵਗੈਰਾ ਬਣਾਊ ਹਨਾ ਰਵਨੀਤ? ਰਵਨੀਤ ਲੱਗ ਗਈ ਸੀ ਬਣਾਉਣ। ਰਵਨੀਤ ਨੂੰ ਵੀ ਮੇਰੇ ਵਾਂਗੂ ਕੁਕਿੰਗ ਦੇ ਆਰਟ ਕਰਾਫਟ ਦਾ ਹੈਗੀ ਜਿਹੜੀ ਹੌਬੀ ਇਹਦੀ ਹੈਗੀ ਹੈ। ਮੈਂ ਰੈਸਟ ਕਰਨ ਲੱਗ ਗਈ ਸੀ। ਲਓ ਜੀ, ਦੁਪਹਿਰੇ ਚਾਰ ਕੁ ਵਜੇ ਸਾਡੇ ਤਾਂ ਇੰਨੀ ਜ਼ੋਰ ਦੀ ਮੀਂਹ, ਤੇਜ਼ ਤੇਜ਼ ਮੀਂਹ ਤੇ ਹਨੇਰੀ, ਫਿਰ ਫੀਡ ਸਾਰੀ ਟੱਕੀ ਅੰਦਰੋਂ ਬਾਹਰੋਂ।
ਇੰਨਾ ਤਾਂ ਪੈ ਨਹੀਂ ਰਿਹਾ, ਠੇਕੇ ਕੰਨੀ ਤਾਂ ਹੈ ਨਹੀਂ ਜਸਨ।
ਹਾਂਜੀ ਹਾਂ, ਇਹ ਥੋੜਾ ਜਿਹਾ ਇੱਕਦਮ ਹੀ ਆ ਗਿਆ।
ਚੱਕਰ ਬਾਤੀ ਹੈ।
ਹਾਂ, ਤੇ ਰਵਨੀਤ ਨੇ ਬਣਾਏ, ਉਧਰੋਂ ਮੀਂਹ ਆ ਗਿਆ।
ਪਹਿਲਾਂ ਥੋੜੀ ਬਣਾਈ ਆ।
ਰਵਨੀਤ ਨੇ ਆ ਬਣਾਏ ਨੇ ਬ੍ਰੈਡ ਕੈਟ ਕਟਲੈਟਸ।
ਬਈ ਪਹਿਲਾਂ ਮੈਂ ਕਹਿੰਦਾ ਸੀ ਵੀ ਮੈਂ ਨਹੀਂ ਖਾਂਦਾ, ਮੈਂ ਨਹੀਂ ਕਹਿੰਦਾ, ਹੁਣ ਮੈਨੂੰ ਐਂ ਲੱਗਦਾ ਮੈਂ ਸਾਰਾ ਹੀ ਖਾ ਜਾਊਂ।
ਹੁਣ ਤੁਸੀਂ ਸੌਸ ਵਗੈਰਾ ਲੈ ਕੇ ਪਹੁੰਚ ਗਏ।
ਮੈਂ ਸਾਰਾ ਹੀ ਨਾ ਖਾ ਜਾਊਂ।
ਰਵਨੀਤ ਦੇ ਪਾਪਾ ਕਹਿੰਦੇ ਸੀ ਮੈਂ ਨਹੀਂ ਖਾਣੇ ਹੈਗੇ, ਕੀ ਬਣਾਉਣੇ ਹੋ? ਤੇ ਆਲੂ ਤੇ ਬ੍ਰੈਡ ਨਾਲ ਬਣਾਏ ਨੇ ਇਹ,
ਸਾਰਾ ਹੀ ਨਾ ਖਾ ਲਾਂ ਮੈਂ।
ਦੇਖਣ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਕਰੰਚੀ ਕਰੰਚੀ।
ਕੱਢ ਲਈ ਤੁਸੀਂ ਸੌਸ।
ਹੋਰ ਬਥੇਰੀ ਹੈ।
ਰਵਨੀਤ ਨੇ ਤਾਂ ਕਹਿੰਦਾ ਸੀ ਵੀ ਸੌਸ ਹੈ ਨਹੀਂ। ਮੈਂ ਕਿਹਾ ਉਹ ਪਾਉਚ ਪੈ ਨੇ, ਲਿਆਉਣ ਵਾਲਾ ਆਪਣੇ ਹਨਾ ਸਮਾਨ ਸਾਰਾ।
ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਮੀਂਹ ਨੇ ਭਿੱਜਾ ਤਾ।
ਟੇਸਟੀ ਪੂਰੇ ਟੇਸਟੀ ਨੇ।
ਬਾਲਾ ਟੇਸਟੀ ਚੱਲ।
ਮੈਂ ਆ ਵੀ ਮੰਮਾ ਨਾ ਰਹਿ ਜੇ, ਕਹਿੰਦਾ ਮੰਮਾ ਜੇ ਵਾਲੇ ਲੈ ਲਓ। ਆਹ ਦੇਖੋ।
ਖਾ ਹੀ ਲੈਣਾ ਮੰਮਾ ਨੇ, ਕੋਈ ਨਾ ਪੁੱਤ।
ਲਓ ਜੀ, ਇਹ ਟਾਈਮ ਹੈਗਾ ਸ਼ਾਮ ਦਾ, ਈਵਨਿੰਗ ਦਾ ਟਾਈਮ ਆ। ਤੇ ਉਸ ਤੋਂ ਬਾਅਦ ਅਸੀਂ ਕਰਿਆ ਹਨਾ ਫਾਰਮ 'ਚ ਕੰਮ ਧੰਦਾ ਜਿਹੜਾ ਹੁੰਦਾ ਹਨਾ, ਦਾਣਾ ਪਾਣੀ, ਫੀਡ ਇਹਨਾਂ ਨੂੰ ਤੇ ਕੁਛ ਬਰਤਨ ਵਗੈਰਾ ਸਾਫ਼ ਕਰਨ ਵਾਲੇ ਸੀਗੇ, ਇਹੋ ਜਿਹੇ ਜਿਹੜੇ ਕੰਮ ਸੀਗੇ ਕਰੇ। ਅੱਜ ਜਿਹੜਾ ਹੈਗਾ ਮੀਂਹ ਨੇ, ਇਹ ਮੀਂਹ ਕਰਕੇ ਥੋੜ੍ਹਾ ਜਿਹਾ ਜਿਹੜਾ ਸ਼ਡਿਊਲ ਆ ਹਨਾ ਤੇ ਵੀ ਹਿੱਲ ਜਾਂਦਾ ਸਾਰਾ ਹੀ ਕੰਮਾਂ ਧੰਦਿਆਂ ਦਾ। ਤੇ ਇਹ ਮੀਂਹ ਹੈਗਾ ਸੀਗਾ, ਬਰਸਾਤ ਸੀ ਜਿਹੜੀ ਅੱਜ ਵਾਲੀ ਵੀ ਸਾਡੇ ਹੈਗੀ ਸੀ, ਜਿਵੇਂ ਸਾਡੇ ਪਿੰਡ ਹੈਗੀ ਸੀ, ਨੇੜੇ ਨੇੜੇ ਇੱਕ ਦੋ ਪਿੰਡਾਂ 'ਚ ਹੈਗੀ ਸੀ, ਕਿਉਂਕਿ ਸਾਨੂੰ ਤਾਂ ਪਤਾ ਲੱਗਿਆ ਤੇ ਸ਼ਾਮ ਨੂੰ ਦੋ ਥਾਵਾਂ ਤੋਂ ਵੀਰ ਆਏ ਸੀਗੇ ਹੈ ਨਾ ਤੇ ਫੀਡ ਲੈਣ। ਸਾਡੇ ਸਾਤੋਂ ਥੋੜ੍ਹੀ ਦੂਰ ਪਿੰਡ ਸੀ ਉਹਨਾਂ ਦੇ ਤੇ, ਪਰ ਉਹ ਕਹਿੰਦੇ ਸੀ ਵੀ ਸਾਡੇ ਮੌਸਮ ਠੀਕ ਆ ਹੈ ਨਾ। ਤੇ ਅੱਜ ਥੋੜ੍ਹਾ ਜਿਹਾ ਬਰਸਾਤ ਨਾਲ ਇਹ ਵੀ ਹੋਇਆ, ਜਿਹੜੀ ਫੀਡ ਸੀਗੀ ਉਹ ਸਾਰੀ ਅੱਜ ਕੁਛ ਅੰਦਰ ਸਟੋਰ 'ਚ ਲਹਾ ਲਈ ਸੀ ਤੇ ਕੁਛ ਬਾਹਰ ਲਹਾ ਲਈ ਸੀਗੀ ਬਰਾਂਡੇ 'ਚ, ਤੇ ਫਿਰ ਉਹਨੂੰ ਢੱਕਿਆ ਢੁਕਿਆ ਹੈ ਨਾ, ਇਹੋ ਜਿਹੇ ਕੰਮ ਧੰਦੇ ਸੀਗੇ। ਤੇ ਚਲੋ ਜੀ, ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ।